ਗੂਗਲ ਉੱਤੇ ਇੱਕ ਨੰਬਰ ਸਰਚ ਕਰਨਾ ਇੱਕ ਬਜ਼ੁਰਗ ਨੂੰ ਐਸਾ ਮਹਿੰਗਾ ਪਿਆ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਖਾਲੀ ਕਰ ਦਿੱਤੇ ਗਏ।
ਨੰਬਰ ਕੱਟਦੇ ਥੱਲੇ ਇੱਕ ਨੰਬਰ ਆ ਗਿਆ, L P G gas help service, ਗੂਗਲ 'ਤੇ ਹੀ ਆ ਗਿਆ ਉੱਥੇ ਨਾਲ ਹੀ।
Google ਤੇ।
ਤਾਂ ਮੈਂ ਕਿਹਾ ਚਲੋ, ਮੈਂ ਇਹਦੇ 'ਤੇ ਕਲਿੱਕ ਕੀਤਾ। ਉੱਥੇ ਕਲਿੱਕ ਕਰਨ ਤੋਂ ਬਾਅਦ ਨਾਲੇ ਉੱਧਰੋਂ ਬੰਦਾ ਬੋਲਿਆ ਕਿ ਜੀ ਮੈਂ ਆਪਕੀ ਕਿਆ ਸੇਵਾ ਕਰ ਸਕਤਾ ਹੂੰ। ਓ ਟੀ ਪੀ ਲੈਣ ਤੋਂ ਬਾਅਦ ਉਹਨੇ ਉਸ ਤੋਂ ਬਾਅਦ ਜੋ ਮੇਰੇ ਪੈਸੇ ਕੱਟਣੇ ਸ਼ੁਰੂ ਹੋਏ, ਮੈਂ ਕਿਹਾ ਤੂੰ ਤਾਂ ਦਸ ਰੁਪਏ ਕਹਿੰਦਾ, ਇਹ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਕੱਟਣਾ ਸ਼ੁਰੂ ਹੋ ਗਿਆ। ਤਾਂ
ਤੁਸੀਂ ਫੋਨ ਬੰਦ ਕਰ ਰਹੇ ਸੀਗੇ, ਤੁਸੀਂ ਉਹਨੂੰ ਰੀਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਹ ਸਭ ਕੁਝ ਹੋ ਨਹੀਂ ਰਿਹਾ ਸੀ, ਫੋਨ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਸੀ।
ਫੋਨ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਸੀਗਾ ਮੇਰਾ। ਗਿਆਰਾਂ ਲੱਖ ਰੁਪਈਆ ਮੇਰੇ ਤਦ ਤੱਕ ਬਾਈ ਟ੍ਰਾਂਜੈਕਸ਼ਨ ਮੇਰੇ ਅਕਾਊਂਟ 'ਚੋਂ ਘੁੰਮ ਚੁੱਕੀਆਂ ਸੀਗੀਆਂ, ਜਾਂ ਕੁਛ ਅਸਾਮ ਦੇ ਵਿੱਚ, ਕੋਈ ਝਾਰਖੰਡ, ਕੋਈ ਬੰਬਈ, ਕੋਈ ਕਲਕੱਤਾ, ਕੋਈ ਦਿੱਲੀ, ਇੱਦਾਂ ਕਰਕੇ ਬਾਈ ਟ੍ਰਾਂਜੈਕਸ਼ਨ ਸਾਰੀ ਲਿਸਟ ਮੈਨੂੰ ਕ੍ਰਾਈਮ ਰਿਪੋਰਟ ਵਾਲਿਆਂ ਨੇ ਦਿੱਤੀ ਕੱਢ ਕੇ।
ਅਕਸਰ ਹਰ ਕੋਈ ਕਿਸੇ ਵੀ ਚੀਜ਼ ਨੂੰ ਜਾਣਨ ਵਾਸਤੇ ਗੂਗਲ ਸਰਚ ਕਰਦਾ ਵਾ, ਪਰ ਇੱਕ ਬਜ਼ੁਰਗ ਨੂੰ ਗੂਗਲ ਉੱਤੇ ਸਰਚ ਕਰਨਾ ਇੰਨਾ ਮਹਿੰਗਾ ਪਿਆ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਖਾਲੀ ਕਰ ਦਿੱਤੇ ਗਏ। ਸਾਡੇ ਨਾਲ ਮੌਜੂਦ ਨੇ ਲੁਧਿਆਣਾ ਦੇ ਰਹਿਣ ਵਾਲੇ ਰਕੇਸ਼ ਖੰਨਾ ਜੀ, ਜਿਨ੍ਹਾਂ ਵੱਲੋਂ ਗੈਸ ਸਿਲੰਡਰ ਨਾ ਆਉਣ ਦੇ ਉੱਤੇ ਕੰਪਨੀ ਦੇ ਸ਼ਿਕਾਇਤ ਕਰਨ ਵਾਸਤੇ ਕੰਪਨੀ ਦਾ ਹੈਲਪਲਾਈਨ ਨੰਬਰ ਸਰਚ ਕੀਤਾ ਤਾਂ ਇੱਕ ਨੰਬਰ ਜਦੋਂ ਸਾਹਮਣੇ ਆਇਆ ਤਾਂ ਉਸ ਦੇ ਉੱਤੇ ਜਦੋਂ ਕਾਲ ਕੀਤੀ ਗਈ ਤਾਂ ਉਸ 'ਤੇ ਕੋਈ ਜਵਾਬ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਠੀਕ ਦੂਜੇ ਹੀ ਨਾਲ ਹੀ ਇੱਕ ਨੰਬਰ ਹੋਰ ਉਹਨਾਂ ਨੂੰ ਸਾਹਮਣੇ ਦਿਖਾਈ ਦਿੰਦਾ ਹੈ, ਜਿਸ ਦੇ ਉੱਤੇ ਕਾਲ ਕਰਨਾ ਉਹਨਾਂ ਨੂੰ ਇੰਨਾ ਮਹਿੰਗਾ ਪਿਆ ਕਿ ਉਹਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਹੋ ਗਈ। ਖੰਨਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਕਦੋਂ ਦਾ ਮਾਮਲਾ ਵਾ, ਕਿਸ ਤਰ੍ਹਾਂ ਤੁਹਾਡੇ ਨਾਲ ਠੱਗੀ ਹੋਈ ਹੈ?
ਮੰਗਲਵਾਰ ਦੇ ਮਾਮਲਾ ਹੈ ਜੀ। ਮੈਂ ਇੱਥੇ ਦਾਣਾ ਮੰਡੀ ਮੇਰੇ ਐਸ ਐਨ ਕੀ ਗੈਸ ਏਜੰਸੀ ਸੀ, ਉਹਦੇ ਕੋਲ ਗੈਸ ਬੁੱਕ ਕਰਾਈ ਸੀ ਪੰਜ ਛੇ ਦਿਨ ਪਹਿਲਾਂ। ਤਦੀ ਮੇਰੇ ਸਲਿੱਪ ਕੱਟ ਕੇ ਮੇਰੇ ਮੈਸੇਜ ਆ ਗਿਆ ਸੀਗਾ ਕਿ ਤੁਹਾਡੀ ਸਲਿੱਪ ਕੱਟੀ ਗਈ ਹੈ, ਤੁਹਾਨੂੰ ਇੱਕ ਚੌਵੀ ਘੰਟੇ ਵਿੱਚ ਗੈਸ ਸਿਲੰਡਰ ਸਪਲਾਈ ਹੋ ਜਾਏਗਾ। ਮਗਰ ਉਹ ਪੰਜ ਚਾਰ ਦਿਨ ਮੇਰੇ ਗੈਸ ਸਿਲੰਡਰ ਨਹੀਂ ਸਪਲਾਈ ਹੋਇਆ। ਜਿਹੜਾ ਮੇਰੇ ਕੋਲ ਉਹਨਾਂ ਦਾ ਨੰਬਰ ਦਿੱਤਾ ਹੋਇਆ, ਮੈਂ ਉਹ 'ਤੇ ਫੋਨ ਕਰ ਰਿਹਾ, ਨਾ ਉਹ ਫੋਨ ਚੱਕ ਰਹੇ, ਨਾ ਜਿਹੜਾ ਲੈਂਡਲਾਈਨ ਆ ਉਹ ਨਾ ਉਹ ਫੋਨ ਚੱਕ ਰਹੇ ਆ। ਤਾਂ ਉਸ ਉੱਤੇ ਮੈਨੂੰ ਆਫਟਰ ਪੰਜ ਛੇ ਦਿਨ ਮੈਂ ਇਹੀ ਸਰ ਕੰਮ 'ਤੇ ਲੱਗਿਆ ਰਿਹਾ, ਉਹਨਾਂ ਨੂੰ ਫੋਨ ਕਰ, ਮਗਰ ਉਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ ਮੈਨੂੰ। ਮੈਂ ਫਿਰ ਉਹਨਾਂ ਦੇ ਕਿਸੇ ਸੀਨੀਅਰ ਨੂੰ ਫੋਨ ਕਰਨ ਵਾਸਤੇ ਗੂਗਲ ਦੇ ਉੱਤੇ ਸਰਚ ਕੀਤਾ ਕਿ ਇੰਡੀਅਨ ਆਇਲ ਨੂੰ ਗੈਸ ਸਰਵਿਸ ਸਰਵ ਦੇ ਉੱਤੇ, ਹੈਲਪਲਾਈਨ ਨੰਬਰ ਉੱਤੇ, ਉੱਥੇ ਮੈਨੂੰ ਉੱਨੀ ਸੌ ਛੇ ਨੰਬਰ ਆਇਆ।
ਹੈਲਪਲਾਈਨ ਨੰਬਰ
ਮੈਂ ਉੱਨੀ ਸੌ ਛੇ ਨੰਬਰ ਦੇ ਉੱਤੇ ਕਾਲ ਕੀਤੀ, ਮਗਰ ਉੱਧਰੋਂ ਇੱਕਦਮ ਕਾਲ ਬਿਲਕੁਲ ਡੈਡ ਜੀ ਸੀ, ਨਾ ਕੋਈ ਰਿੰਗ ਜਾ ਰਹੀ ਸੀ, ਨਾ ਕੁਛ ਨਹੀਂ। ਥੋੜ੍ਹੀ ਦੇਰ ਬਾਅਦ ਉਹ ਨੰਬਰ ਕੱਟ ਗਿਆ। ਨੰਬਰ ਕੱਟਦੇ ਥੱਲੇ ਇੱਕ ਨੰਬਰ ਆ ਗਿਆ, L P G gas help service, Google 'ਤੇ ਹੀ ਆ ਗਿਆ ਉੱਥੇ ਨਾਲ ਹੀ।
Google ਤੇ ਹੀ।
ਤਾਂ ਮੈਂ ਕਿਹਾ ਚਲੋ, ਮੈਂ ਇਹਦੇ 'ਤੇ ਕਲਿੱਕ ਕੀਤਾ। ਉੱਥੇ ਕਲਿੱਕ ਕਰਨ ਤੋਂ ਬਾਅਦ ਨਾਲੇ ਉੱਧਰੋਂ ਬੰਦਾ ਬੋਲਿਆ ਕਿ ਜੀ मैं आपकी क्या सेवा कर सकता हूँ? मैं कहा आपका इधर लुधियाना में मेरा गैस सिलेंडर एजेंसी से बुक कराया है, वो छः दिन हो गए, वो मेरा सिलेंडर नहीं आ रहा है, ना ही कोई रिस्पॉन्स दे रहे हैं, ना ही उठा रहे हैं। तो कहता जी आपने दस रुपये की पर्ची कटवाई है, अब नए सिस्टम के मुताबिक आपको दस रुपये की पर्ची कटवानी पड़ेगी, तभी आपका बुकिंग होगी और आपका सिलेंडर की सप्लाई होगी। तो मैं कहा हमारे को तो ये सिस्टम कोई मालूम नहीं है। कहता जी फिर ऐसा है कि मैं आपकी हेल्प करता हूँ, आप व्हाट्सएप के ऊपर आ जाओ, मैं आपको व्हाट्सएप के ऊपर सारा सिस्टम समझा देता हूँ। उन्हें मेरे
तो उन्होंने आपका नंबर व्हाट्सएप का पूछा?
उन्हें मेरा नंबर, पहला नंबर ही उसने पूछा ना, मेरी उम्र, फ़ोन फ़ोन नंबर तो चला ही जाता है जब भी किसी को आप फ़ोन करते हो। तो उसने मेरे ਮੇਰੇ ਫੋਨ ਦੇ ਉੱਤੇ ਨੰਬ WhatsApp ਦੇ ਉੱਤੇ ਵਟਸ ਮੈਨੂੰ ਕਲਿੱਕ ਕੀਤਾ, ਫੋਨ ਮੇਰੇ ਉੱਤੇ ਆ ਗਿਆ। ਤਾਂ ਉਸ ਤੋਂ ਬਾਅਦ ਉਹਨੇ ਮੈਨੂੰ ਨੀਚੇ ਇੱਕ ਉਹ ਉਹ ਕਹਿੰਦਾ ਜੀ ਇੱਕ ਤੁਹਾਨੂੰ ਨੀਚੇ ਉਹ ਆਇਆ, ਲਿੰਕ ਆਇਆ, ਉਹਦੇ 'ਤੇ ਤੁਸੀਂ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਮੈਂ ਜਿੱਦਾਂ ਜਿੱਦਾਂ ਤੁਹਾਨੂੰ ਸਮਝਾਉਣਾ ਉੱਦਾਂ ਦਾ ਉਸ ਮੇਰੀ ਉਮਰ ਪੁੱਛੀ, ਏਜ ਪੁੱਛੀ ਮੇਰੀ, ਤਾਂ ਉਹ ਮੇਰਾ ਨਾਮ ਪੁੱਛਿਆ, ਮੇਰਾ ਬੈਂਕ ਵਗੈਰਾ ਪਤਾ ਕਰਕੇ ਉਹ ਕਹਿੰਦਾ ਜੀ, ਉਹਨੇ ਫਿਰ ਉਸ ਤੋਂ ਬਾਅਦ ਮੈਨੂੰ ਕਹਿਣ ਲੱਗਾ ਜੀ ਕਿ ਤੁਸੀਂ ਇਹਦੇ 'ਤੇ ਨੌ ਕਹਿੰਦੇ ਪੁੱਛਣ ਤੋਂ ਬਾਅਦ ਸਭ ਚੀਜ਼ ਕਹਿੰਦਾ ਇਹਦੇ ਤੁਸੀਂ ਓ ਟੀ ਪੀ ਮੈਨੂੰ ਦੱਸੋ ਕੀ ਹੈ ਤੁਹਾਡਾ ਜੀ। ਮੈਂ ਕਿਹਾ ਓ ਟੀ ਪੀ ਕੱਲ੍ਹ ਹੀ ਦੱਸਾਂ ਤੁਹਾਨੂੰ ਭਾਈ ਇਹਦਾ ਚ। ਕਹਿੰਦਾ ਜੀ ਦਸ ਰੁਪਏ ਉਹ 'ਚੋਂ ਹੀ ਤਾਂ ਕੱਟੇ ਜਾਣੇ, ਉਹ 'ਚ ਹੀ ਤੁਹਾਡਾ ਕੇ ਵੀ ਕੇ ਵਾਈ ਸੀ ਦਾ ਰਿਫੰਡ ਆਉਣਾ, ਉਹਦੇ 'ਚ ਤਦੀ ਕੱਟਿਆ ਜਾਊਗਾ। ਉਹ ਕਹਿੰਦਾ ਜੇ ਤੁਸੀਂ ਐਲ I C ਦੀ ਕਹਿੰਦਾ ਰਿਫੰਡ ਆਉਂਦਾ ਤੁਹਾਨੂੰ, ਤੁਸੀਂ ਚੈੱਕ ਦਿੰਦੇ ਹੋ ਨਾ, ਬਲੈਂਕ ਚੈੱਕ ਦਿੰਦੇ ਹੋ, ਜੇ ਤੁਹਾਨੂੰ ਇਨਕਮ ਟੈਕਸ ਦੀ ਰਿਟਰਨ ਦਾ ਆਉਂਦਾ ਤਾਂ ਇਨਕਮ ਟੈਕਸ ਵਾਲਿਆਂ ਨੂੰ ਬਲੈਂਕ ਚੈੱਕ ਦਿੰਦੇ ਹੋ ਨਾ, ਕਹਿੰਦਾ ਇੱਦਾਂ ਹੀ ਇਹਦੇ 'ਚ ਤੁਹਾਨੂੰ ਓ ਟੀ ਪੀ ਦਓਗੇ ਤਾਂ ਉਹ 'ਚ ਰਿਫੰਡ ਆਏਗਾ ਤੁਹਾਨੂੰ। ਚਲੋ ਓ ਟੀ ਪੀ ਲੈਣ ਤੋਂ ਬਾਅਦ ਉਹਨੇ ਉਸ ਤੋਂ ਬਾਅਦ ਜੋ ਮੇਰੇ ਪੈਸੇ ਕੱਟਣੇ ਸ਼ੁਰੂ ਹੋਏ, ਮੈਂ ਕਿਹਾ ਤੂੰ ਤਾਂ ਦਸ ਰੁਪਏ ਕਹਿੰਦਾ, ਇਹ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਕੱਟਣਾ ਸ਼ੁਰੂ ਹੋ ਗਿਆ। ਤਾਂ ਜਦੋਂ
ਕਿੰਨੇ ਕਿੰਨੇ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਕੱਟਣੀ ਸ਼ੁਰੂ ਹੋਈ?
ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨਾਂ ਕੱਟਣੀਆਂ ਸ਼ੁਰੂ ਹੋ ਗਈਆਂ ਮੇਰੀਆਂ। ਮੈਂ ਫੋਨ ਡੈੱਡ ਕਰਤਾ ਆਪਣਾ। ਡੈੱਡ ਕਰਨ ਤੋਂ ਬਾਅਦ ਫਿਰ ਮੈਂ ਬੈਂਕ ਵਾਲਿਆਂ ਨੂੰ ਫੋਨ ਕਰਨਾ ਚਾਹੁੰਦਾ ਸੀ। ਜਦੋਂ ਮੈਂ ਔਨ ਦੁਬਾਰਾ ਔਨ ਕੀਤਾ ਤਾਂ ਫਿਰ ਮੇਰਾ ਫੋਨ ਉਹਦੇ ਕੰਟਰੋਲ 'ਚ ਸੀਗਾ, ਮੇਰਾ ਫੋਨ ਨਹੀਂ ਚੱਲ ਰਿਹਾ ਸੀ। ਉਹ ਫਿਰ ਉਹੀ ਬੋਲੀ ਜਾ ਰਿਹਾ ਸੀ ਫਿਰ ਵੀ।
ਤਾਂ ਮਤਲਬ ਕਿ ਤੁਸੀਂ ਫੋਨ ਬੰਦ ਕਰ ਰਹੇ ਸੀਗੇ, ਤੁਸੀਂ ਉਹਨੂੰ ਰੀਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਉਹ ਸਭ ਕੁਝ ਹੋ ਨਹੀਂ ਰਿਹਾ ਸੀ, ਫੋਨ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਸੀ।
ਫੋਨ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਸੀਗਾ ਮੇਰਾ। ਤਾਂ ਉਸ ਤੋਂ ਬਾਵਜੂਦ ਪੈਸੇ ਕੱਟੀ ਜਾ ਰਹੇ ਸੀ। ਮੈਂ ਫਿਰ ਫਟਾਫਟ ਸਕੂਟਰ ਵਗੈਰਾ ਚੱਕ ਕੇ ਮੈਂ ਬੈਂਕ ਗਿਆ ਆਪਣੇ। ਬੈਂਕ ਜਾ ਕੇ ਸਾਰਾ ਸ ਦੱਸਿਆ ਉਹਨਾਂ ਨੂੰ ਕਿ ਭਾਈ ਇੱਦਾਂ ਦਾ ਮੇਰੇ A U small bank Mall Road 'ਤੇ ਸੀਗਾ ਜੀ।
ਕਿਹੜਾ ਬੈਂਕ ਸੀ?
ਮੈਂ ਉਹਨਾਂ ਨੂੰ ਜਾ ਕੇ ਦੱਸਿਆ, ਫਿਰ ਉਹਨਾਂ ਨੇ ਨੌ ਕਹਿੰਦੇ ਉਸ ਲਈ ਮੇਰਾ ਨੌ ਕਹਿੰਦੇ ਆ ਕੰਪਿਊਟਰ ਦੇ ਉੱਤੇ ਮੇਰਾ ਅਕਾਊਂਟ ਸੀਲ ਕਰਾਇਆ ਉੱਥੋਂ ਹੈੱਡ ਆਫਿਸ ਤੋਂ, ਪੇਮੈਂਟ ਸਟਾਪ ਕਰਾਈ ਸਾਰੀ, ਤਾਂ ਬਾਕੀ ਦਾ ਤਦ ਬੈਲੈਂਸ ਬਚਿਆ।
ਪੇਮੈਂਟ ਸਟਾਪ ਕਰਾ,
ਮਗਰ ਗਿਆਰਾਂ ਲੱਖ ਰੁਪਈਆ ਮੇਰੇ ਤਦ ਤੱਕ ਬਾਈ ਟ੍ਰਾਂਜੈਕਸ਼ਨ ਮੇਰੇ ਅਕਾਊਂਟ 'ਚੋਂ ਘੁੰਮ ਚੁੱਕੀਆਂ ਸੀਗੀਆਂ। ਜਾਂ ਕੁਛ ਅਸਾਮ ਦੇ ਵਿੱਚ, ਕੋਈ ਝਾਰਖੰਡ, ਕੋਈ ਬੰਬਈ, ਕੋਈ ਕਲਕੱਤਾ, ਕੋਈ ਦਿੱਲੀ, ਇੱਦਾਂ ਕਰਕੇ ਬਾਈ ਟ੍ਰਾਂਜੈਕਸ਼ਨ ਸਾਰੀ ਲਿਸਟ ਮੈਨੂੰ ਕ੍ਰਾਈਮ ਰਿਪੋਰਟ ਵਾਲਿਆਂ ਨੇ ਦਿੱਤੀ ਕੱਢ ਕੇ। ਐਵੇਂ ਕ੍ਰਾਈਮ ਵਾਲਿਆਂ ਨੇ ਮੇਰੀ ਬੜੀ ਹੈਲਪ ਕੀਤੀ। ਮੈਂ ਰਾਤ ਨੂੰ ਕੰਪਲੇਂਟ ਲਿਖਾਉਣ ਗਿਆ ਉੱਥੇ, ਤਾਂ ਉਹਨਾਂ ਨੇ ਰਾਤ ਨੂੰ ਹੀ ਆਪਣੇ ਸਾਈਬਰ ਵਾਲਿਆਂ ਨੇ ਰਾਤ ਨੂੰ ਵੀ ਬੰਦਾ ਆਪਣਾ ਦੇ, ਜਦ ਕਿ ਆਫਿਸ ਉਹਨਾਂ ਦਾ ਬੰਦ ਹੋ ਜਾਂਦਾ, ਉਹਨਾਂ ਨੇ ਸਪੈਸ਼ਲ ਮੇਰੇ ਲਈ ਬੰਦਾ ਦਿੱਤਾ।
ਸਾਈਬਰ ਸੈੱਲ।
ਉਹਨਾਂ ਨੇ ਦੇ ਕੇ ਉਹਨਾਂ ਨੇ ਉਸ ਲਈ ਸਾਰੀ ਨੋਟ ਕੀਤਾ ਕੀਤਾ
ਤਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਦੀਆਂ ਗਿਆਰਾਂ ਬਾਈ ਬਾਈ ਟ੍ਰਾਂਜੈਕਸ਼ਨਾਂ ਕੱਢ ਕੇ ਉਹਨਾਂ ਨੇ ਗਿਆਰਾਂ ਲੱਖ ਰੁਪਏ ਤੁਹਾਡੇ ਅਕਾਊਂਟ 'ਚੋਂ ਆਪਣੇ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕਰ ਲਿੱਤਾ।
ਕਰ ਕਰ ਲਏ ਤੇ ਬਿਲਕੁਲ ਉਹਨਾਂ ਨੇ ਬਾਈ ਟ੍ਰਾਂਜੈਕਸ਼ਨਾਂ ਘੁਮਾ ਲਈਆਂ ਉਹਨਾਂ ਨੇ ਜੀ ਉਸ ਵੇਲੇ।
ਤਾਂ ਇਹ ਜਿਹੜੀਆਂ ਟ੍ਰਾਂਜੈਕਸ਼ਨਾਂ ਘੁਮਾਈਆਂ, ਇਹ ਸਾਰੀਆਂ ਅਲੱਗ-ਅਲੱਗ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕੀਤੇ ਪੈਸੇ ਉਹਨਾਂ ਨੇ?
ਸਾਰੇ ਅਲੱਗ-ਅਲੱਗ ਅਕਾਊਂਟਾਂ ਦੇ ਵਿੱਚ ਕੀਤੇ ਆ ਜੀ।
ਤਾਂ ਹੁਣ ਤੁਸੀਂ ਇਸ ਦੀ ਕੰਪਲੇਂਟ ਸਾਈਬਰ ਸੈੱਲ ਨੂੰ ਕੀਤੀ ਹੈ, ਉਹਨਾਂ ਦਾ ਕੀ ਹੈ ਕਹਿਣਾ?
ਉਹ ਕਹਿੰਦੇ ਕੋਸ਼ਿਸ਼ ਕਰ ਰਹੇ ਹਾਂ, ਕਹਿੰਦਾ ਤੁਸੀਂ ਤੁਹਾਡੀ ਐਫ ਆਈ ਆਰ ਦਰਜ ਕਰ ਲਈ ਹੈ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ।
ਤਾਂ ਅਗਰ ਤੁਸੀਂ ਅਗਰ ਬੈਂਕ ਜਦੋਂ ਗਏ, ਕਿਉਂਕਿ ਮੋਬਾਈਲ ਤੁਸੀਂ ਮਿਲਾ ਰਹੇ ਸੀ, ਮੋਬਾਈਲ ਉਹਨਾਂ ਦੇ ਕੰਟਰੋਲ ਸੀਗਾ, ਤੁਸੀਂ ਬੈਂਕ ਜਾ ਕੇ ਪੇਮੈਂਟ ਸਟਾਪ ਕਰਾਈ, ਅਗਰ ਬੈਂਕ ਜਾ ਕੇ ਪੇਮੈਂਟ ਸਟਾਪ ਨਾ ਕਰਵਾਉਂਦੀ ਤਾਂ ਬਾਕੀ ਦੇ ਪੈਸੇ ਵੀ ਉਹਨਾਂ ਵੱਲੋਂ ਕੱਢ ਲਿੱਤੇ ਜਾਣੇ ਸੀਗੇ।
ਬਿਲਕੁਲ ਜੀ, ਬਿਲਕੁਲ, ਬਾਕੀ ਦੇ ਰੁਪਈਏ ਵੀ ਨਿਕਲਵਾ ਲਿੱਤੇ ਜਾਣੇ ਸੀਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਅਕਸਰ ਇਸ ਤਰ੍ਹਾਂ ਦੇ ਠੱਗੀ ਦੇ ਜਿਹੜੇ ਮਾਮਲੇ ਪਹਿਲਾਂ ਵੀ ਕਈ ਸਾਹਮਣੇ ਆ ਚੁੱਕੇ ਨੇ, ਕਦੀ ਪਹਿਲਾਂ ਸੁਣਿਆ ਸੀਗਾ ਕਿ ਇਸ ਤਰ੍ਹਾਂ ਮਤਲਬ ਕਿ ਜਿਹੜਾ ਲਿੰਕ 'ਤੇ ਕਲਿੱਕ ਕਰਕੇ ਜਾਂ ਓ ਟੀ ਪੀ ਮੰਗ ਕੇ ਪੈਸੇ ਫਰੋਡ ਕੀਤੇ ਜਾਂਦੇ ਨੇ?
ਨਹੀਂ, ਇੱਦਾਂ ਨਹੀਂ ਸੁਣਿਆ ਸੀਗਾ। ਇਹ ਸੁਣਿਆ ਸੀਗਾ ਕਿ ਬਾਹਰੋਂ ਫੋਨ ਆਉਂਦੇ ਹੈਗੇ ਆ, ਤਦ ਆਦਮੀ ਕਹਿ ਦਿੰਦੇ ਸਾਨੂੰ। ਜੇ ਕਿਤੇ ਦੂਜੇ ਪਾਸੇ ਫੋਨ ਆਉਂਦਾ ਤਾਂ ਅਸੀਂ ਕਹਿ ਦਿੰਦੇ ਕਿ ਭਾਈ ਅਸੀਂ ਮਤਲਬ ਕਿ ਸਾਨੂੰ ਪਤਾ ਤੁਸੀਂ ਲੋਕ ਫਰੋਡੀਏ ਬੰਦੇ ਹੋ। ਮਗਰ ਜਦ ਮੈਂ ਉਹ ਗੂਗਲ ਤੋਂ ਸਰਚ ਕਰਕੇ ਨੰਬਰ ਕਿਤੇ ਕੱਢਿਆ ਤਾਂ ਉਹਦੇ ਵਿੱਚ ਜਦੋਂ ਹੈਲਪਲਾਈਨ ਨੰਬਰ ਆਇਆ ਇੰਡੀਅਨ ਐਲ ਪੀ ਜੀ ਦਾ, ਤਾਂ ਫਿਰ ਆਦਮੀ ਥੋੜ੍ਹਾ ਵਿਸ਼ਵਾਸ ਦੇ ਵਿੱਚ ਹੋ ਜਾਂਦਾ। ਸੋ ਇਸ ਕਰਕੇ ਹੁਣ ਜਿੰਨੇ ਵੀ ਅਸੀਂ ਸੀਨੀਅਰ ਸਿਟੀਜ਼ਨਸ ਹੈਗੇ ਆ, ਸਭ ਨੂੰ ਇਹੀ ਚੀਜ਼ ਦੀ ਤਕਲੀਫ ਆ ਰਹੀ ਹੈ ਕਿ ਡਿਜੀਟਲ ਇੰਡੀਆ ਤਾਂ ਹੋ ਹੀ ਜਾ ਰਿਹਾ, ਮਗਰ ਸਾਨੂੰ ਉਸ ਚੀਜ਼ ਦੇ ਨੌਲੇਜ ਨਾ ਹੋਣ ਕਰਕੇ ਲੁੱਟੇ ਹੀ ਅਸੀਂ ਸੀਨੀਅਰ ਸਿਟੀਜ਼ਨ ਜਾ ਰਹੇ ਹਾਂ।
ਤਾਂ ਡਿਜੀਟਲ ਇੰਡੀਆ ਤਾਂ ਹੋ ਰਿਹਾ, ਪਰ ਉਹਦੇ 'ਤੇ ਸਿਕਿਉਰਿਟੀ ਫੀਚਰ ਦੀ ਕਮੀ ਦੇਖਣ ਨੂੰ ਮਿਲ ਰਹੀ ਆ।
ਕਮੀ ਦੇਖਣ ਨੂੰ, ਬਿਲਕੁਲ ਕਮੀ ਦੇਖਣ ਨੂੰ ਮਿਲ ਰਹੀ ਹੈ ਉਹਦੇ 'ਚ, ਇਹਦੇ 'ਚ।
ਤਾਂ ਕੀ ਲੱਗਦਾ ਕਿ ਜਦੋਂ ਪੂਰੇ ਖੂਨ ਪਸੀਨੇ ਦੀ ਕਮਾਈ ਜਦੋਂ ਇੱਕ ਹੀ ਝਟਕੇ ਦੇ ਵਿੱਚ ਕੋਈ ਇੱਦਾਂ ਕੱਢ ਕੇ ਲੈ ਜਾਂਦਾ ਵਾ, ਤਾਂ ਕੀ ਮਹਿਸੂਸ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਵਾ? ਕਿਉਂਕਿ ਕਾਫੀ ਜਿਹੜਾ ਵਾ ਪੈਸਾ ਸਾਰੀ ਉਮਰ ਲਗਾ ਕੇ ਕਮਾਇਆ ਹੋਏਗਾ।
ਲੱਤਾਂ ਕੰਬਦੀਆਂ ਜੀ, ਸੋ ਸਕ ਨਹੀਂ ਸਕਦੇ ਤਾਂ ਸ਼ਾਮ ਤੇ ਇਹੀ ਤਬੀਅਤ, ਮਤਲਬ ਬੱਚੇ ਦਿਲਾਸਾ ਦਿੰਦੇ ਕਿ ਤਬੀਅਤ ਨਾ ਖਰਾਬ ਕਰ ਬੈਠੀ ਹੋ ਜੀ ਕਿਤੇ ਹੋਰ ਆਪਣੇ ਆਪ ਨੂੰ ਇਸ ਤੋਂ ਬਾਅਦ। ਮਗਰ ਦਿਮਾਗ ਹੈ ਤਾਂ ਸੋਚ ਹੀ ਸੋਚ, ਨਹੀਂ ਹੈ ਤਾਂ ਮੌਜ ਹੀ ਮੌਜ।
ਜਿੱਦਾਂ ਗਿਆ ਤਾਂ ਤਕਲੀਫ ਤਾਂ ਹੁੰਦੀ ਹੈ ਨਾ ਜੀ ਉਹਦੇ।
ਲੱਗਦਾ ਕਿ ਜੋ ਹੁਣ ਸਾਈਬਰ ਕ੍ਰਾਈਮ ਵਾਲੇ ਜਾਂ ਬੈਂਕ ਵੱਲੋਂ ਤੁਹਾਨੂੰ ਦਿਲਾਸਾ ਦਿੱਤਾ ਜਾ ਰਿਹਾ ਕਿ ਪੈਸੇ ਵਾਪਸ ਆਉਣ ਦੀ ਉਮੀਦ ਲੱਗਦੀ ਹੈ?
ਦੇਖੋ, ਦਿਲਾਸਾ ਹੀ ਹੈ ਜੀ, ਦਿਲਾਸਾ ਹੀ ਹੈ। ਜੇ ਸਾਡੀ ਕਿਸਮਤ 'ਚ ਹੋਣਗੇ ਤਾਂ ਹੋ ਜਾਏਗਾ, ਨਹੀਂ ਤਾਂ ਬਸ ਦੇਖ ਹੁਣ ਕੀ ਕਰ ਸਕਦੇ ਉਹਦੇ 'ਚ। ਬਾਕੀ ਇਹ ਕਿ ਸਾਡਾ ਇਹ ਇਹਨਾਂ ਚੀਜ਼ਾਂ ਦੇ ਉੱਤੇ ਹੀ ਸਾਡਾ ਡਿਪੈਂਡੈਂਟ ਹੈ ਕਿ ਸਾਡਾ ਕੋਈ ਇੰਟਰਸਟ ਬੈਂਕ ਤੋਂ ਆਏਗਾ, ਕੁਛ ਕਰੇਗਾ। ਆਦਮੀ ਇਹੀ ਕਹਿੰਦਾ ਹੁੰਦਾ ਕਿ ਚਲੋ ਬੈਂਕ ਦੇ ਵਿੱਚ ਮੇਰਾ ਰੁਪਈਆ ਪਿਆ ਜੀ, ਸੇਫ ਹੈਗਾ।
ਹੂੰ
ਮਗਰ ਹੁਣ ਤਾਂ ਇਹ ਲੱਗਦਾ ਕਿ ਬੈਂਕ 'ਚ ਵੀ ਰੁਪਈਆ ਸੇਫ ਨਹੀਂ ਹੈਗਾ। ਘਰ ਰੱਖ ਲਵੇ ਤਾਂ ਡਰਦਾ ਕਿ ਕੱਲ੍ਹ ਇਨਕਮ ਟੈਕਸ ਦੀ ਰੇਡ ਪੈ ਗਈ ਜਾਂ ਕੁਛ ਹੋ ਗਿਆ, ਸਾਲਾ ਉਹ ਤੰਗ ਕਰਨਗੇ।
ਚੋਰੀ ਤੋਂ ਵੀ ਡਰ।
ਹਾਂ, ਚੋਰੀ ਤੋਂ ਵੀ ਡਰ ਲੱਗਦਾ, ਜਾਂ ਕੱਲ੍ਹ ਨੂੰ ਹੋਰ ਰੇਡ ਪੈ ਗਈ ਤਾਂ ਉਹ 'ਚੋਂ ਵੀ ਡਰ ਲੱਗਦਾ, ਘਰ ਤੁਸੀਂ ਇੰਨਾ ਰੁਪਈਆ ਕਿੱਦਾਂ ਰੱਖਿਆ ਹੋਇਆ ਇਨਕਮ ਟੈਕਸ ਵਾਲੇ।
ਹੂੰ
ਮਗਰ ਜੇ ਬੈਂਕ 'ਚ ਰੱਖਦੇ ਹੋ ਤਾਂ ਸਾਲਾ ਇਹ ਚੱਕਰਾਂ 'ਚ ਬੈਂਕ 'ਚੋਂ ਨਿਕਲ ਜਾਂਦਾ ਉਹਦੇ 'ਚ।
ਹੂੰ
ਹੁਣ ਆਦਮੀ ਦੋਹਰੀ ਮਾਰ ਪੈ ਰਹੀ ਹੈ ਸੀਨੀਅਰ ਸਿਟੀਜ਼ਨ ਨੂੰ, ਕਿੱਥੇ ਕਿੱਥੇ ਜਾਈਏ ਅਤੇ ਕਿੱਥੇ ਨਾ ਕਰੀਏ ਉਹਦੇ 'ਚ।
ਤਾਂ ਦੋ ਦੋਹਰੀ ਮਾਰ ਪੈ ਰਹੀ ਹੈ। ਜੀ ਬਿਲਕੁਲ, ਇਹ ਸੀਗੇ ਰਕੇਸ਼ ਖੰਨਾ, ਜਿਨ੍ਹਾਂ ਦੇ ਨਾਲ ਗੂਗਲ ਸਰਚ ਕਰਨ ਤੇ ਇੱਕ ਵੱਡੀ ਠੱਗੀ ਹੋਈ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਹਨਾਂ ਦੇ ਖਾਤੇ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਕੱਢ ਲਿੱਤੇ ਜਾਂਦੇ ਨੇ। ਕਹਿੰਦੇ ਨੇ ਕਿ ਡਿਜੀਟਲ ਇੰਡੀਆ ਤਾਂ ਹੋ ਰਿਹਾ ਵਾ, ਪਰ ਸੀਨੀਅਰ ਸਿਟੀਜ਼ਨ ਨੂੰ ਇਹ ਡਿਜੀਟਲ ਇੰਡੀਆ ਭਾਰੀ ਪੈ ਰਿਹਾ, ਕਿਉਂਕਿ ਸਿਕਿਉਰਿਟੀ ਫੀਚਰਾਂ ਦੀ ਕਮੀ ਦੇਖਣ ਨੂੰ ਮਿਲੀ ਹੈ, ਚਾਹੇ ਬੈਂਕਿੰਗ ਸਿਸਟਮ ਦੇ ਵਿੱਚ ਹੋਵੇ ਜਾਂ ਹੋਰ ਸਿਸਟਮ ਦੇ ਵਿੱਚ ਹੋਵੇ। ਤੇ ਡਿਜੀਟਲ ਇੰਡੀਆ ਦੇ ਕਰਕੇ ਸੀਨੀਅਰ ਸਿਟੀਜ਼ਨ ਦੇ ਨਾਲ ਵੱਡੀਆਂ ਠੱਗੀਆਂ ਜਿਹੜੇ ਫਰੋਡ ਕਰਨ ਵਾਲੇ ਆ, ਉਹ ਮਾਰ ਕੇ ਲੱਖਾਂ ਰੁਪਏ ਲੈ ਕੇ ਫਰਾਰ ਹੋ ਜਾਂਦੇ ਨੇ, ਪਰ ਬਾਅਦ ਚੋਂ ਜਿਹੜਾ ਵਾ ਉਹਨਾਂ ਨੂੰ ਖ ਪਰੇਸ਼ਾਨੀਆਂ ਦਾ ਹੀ ਸਾਹਮਣਾ ਕਰਨਾ ਪੈਂਦਾ ਵਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, charcha tv, Ludhiana.